ਬੜਾ ਮਾਣ ਤੇ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਪਿਛਲੇ ਲਗਭਗ ਇੱਕ ਮਹੀਨੇ ਤੋਂ ਅਸੀਂ ਸਮੇਂ-ਸਮੇਂ ਤੇ ਕਵਿਤਾ ਦੇ ਵੱਖ-ਵੱਖ ਵਿਸ਼ਿਆਂ ਬਾਰੇ ਵਿਚਾਰਾਂ ਦੀ ਸਾਂਝ ਕਰਦੇ ਆ ਰਹੇ ਹਾਂ, ਜਿਸ ਵਿੱਚ ਆਪਾਂ ਵਿਚਾਰ ਸਾਂਝੇ ਕੀਤੇ ਨੇ, ਕਵਿਤਾ ਕੀ ਹੈ, ਕਵੀ ਕੌਣ ਹੁੰਦਾ ਹੈ, ਕਵਿਤਾ ਦੀ ਪਰਿਭਾਸ਼ਾ ਕੀ ਹੈ, ਕਵਿਤਾ ਦੇ ਕਿਹੜੇ-ਕਿਹੜੇ ਤੱਤ ਹਨ, ਅਰੂਜ਼ ਤੇ ਪਿੰਗਲ ਕੀ ਹੈ। ਇਸ ਤਰੀਕੇ ਦੇ ਨਾਲ ਅਸੀਂ ਕਵਿਤਾ ਦੇ ਵੱਖ-ਵੱਖ ਵਿਸ਼ਿਆਂ ਤੇ ਥੋੜ੍ਹਾ ਬਹੁਤਾ ਜੋ ਦਾਸ ਦੀ ਜਾਣਕਾਰੀ ਹੈ, ਦਾਸ ਦੇ ਨਿੱਜੀ ਅਨੁਭਵ ਹਨ, ਜੋ ਨੈੱਟ ਦੇ ਉੱਤੇ ਕਵਿਤਾ ਦੇ ਬਾਰੇ ਵਿਚਾਰ ਦਿੱਤੇ ਗਏ ਹਨ ਜਾਂ ਪਿੰਗਲ ਤੇ ਅਰੂਜ਼ ਦੀਆਂ ਪੁਸਤਕਾਂ ਵਿੱਚ ਹਨ, ਉਹਨਾਂ ਦੇ ਆਧਾਰ ਤੇ ਆਪ ਸਭ ਦੇ ਨਾਲ ਇਹ ਵਿਚਾਰ ਸਾਂਝੇ ਕਰਦਾ ਆ ਰਿਹਾ ਹਾਂ। ਅੱਜ ਆਪਾਂ ਉਸ ਵਿਸ਼ੇ ਬਾਰੇ ਗੱਲ ਕਰਨੀ ਹੈ ਜਿਹੜਾ ਵਿਸ਼ਾ ਕਵਿਤਾ ਦੀ ਜਿੰਦ ਜਾਨ ਹੈ, ਜਿਸ ਤੋਂ ਬਿਨਾਂ ਕਵਿਤਾ ਬੇਰਸੀ ਹੁੰਦੀ ਹੈ। ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਉਸ ਨੂੰ ਅਸੀਂ ਛੰਦ ਕਹਿੰਦੇ ਹਾਂ। ਤੋ ਸੰਸਾਰ ਦੇ ਵਿੱਚ ਛੰਦਬੱਧ ਕਵਿਤਾ ਜਿਹੜੀ ਹੈ, ਇਸ ਦਾ ਬਹੁਤ ਮਹੱਤਵਪੂਰਨ ਸਥਾਨ ਹੈ। ਇਸੇ ਸੰਦਰਭ ਦੇ ਵਿੱਚ ਹੀ ਆਪਾਂ ਅੱਜ ਜੋ ਵਿਚਾਰ ਇਹ ਸਾਂਝੇ ਕਰਦੇ ਹਾਂ, ਇਸ ਦੇ ਅਰਥਾਂ ਬਾਰੇ ਜਾਣਦੇ ਹਾਂ, ਇਸ ਦੀ ਪਰਿਭਾਸ਼ਾ ਕੀ ਹੈ, ਇਸ ਦੇ ਵੱਖ-ਵੱਖ ਕਿਸਮਾਂ ਕਿਹੜੀਆਂ ਹਨ, ਉਹ ਅੱਜ ਆਪਾਂ ਉਸ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਛੰਦ ਦਾ ਸ਼ਬਦੀ ਅਰਥ ਬਲਵਾਨ ਹੋਣਾ, ਢੱਕਣਾ ਤੇ ਲਪੇਟਣਾ ਆਦਿਕ ਕੀਤਾ ਗਿਆ ਹੈ। ਰਿਗਵੇਦ ਦੇ ਨਿਰੁਕਤ ਅੰਗ ਦੇ ਵਿੱਚ ਆਇਆ ਹੈ ਕਿ ਦੇਵਤਿਆਂ ਨੇ ਮੌਤ ਅਤੇ ਦੁੱਖਾਂ ਤੋਂ ਬਚਣ ਦੇ ਲਈ ਜਿਨ੍ਹਾਂ ਮੰਤਰਾਂ ਰਾਹੀਂ ਆਪਣੇ ਆਪ ਨੂੰ ਢੱਕਿਆ, ਉਹਨਾਂ ਨੂੰ ਛੰਦ ਕਹਿੰਦੇ ਹਨ। ਛੰਦ ਸ਼ਬਦ ਨੂੰ ਸੰਸਕ੍ਰਿਤ ਸ਼ਬਦ ਛੰਦਸ ਨਾਲ ਵੀ ਜੋੜਿਆ ਜਾਂਦਾ ਹੈ। ਸ੍ਰੀ ਮਦ ਭਾਗਵਤ ਵਿੱਚ ਵੇਦਾਂ ਨੂੰ ਵੀ ਛੰਦਸ ਕਿਹਾ ਗਿਆ ਹੈ। ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਨੇ ਇਸ ਦੀਆਂ ਪਰਿਭਾਸ਼ਾਵਾਂ ਦਿੱਤੀਆਂ ਨੇ। ਪ੍ਰੋਫੈਸਰ ਜੋਗਿੰਦਰ ਸਿੰਘ ਆਪਣੀ ਪੁਸਤਕ ਅਰੂਜ਼ ਤੇ ਪਿੰਗਲ ਵਿੱਚ ਲਿਖਦੇ ਹਨ ਕਿ ਜਿਸ ਕਾਵਿ ਵਿੱਚ ਮਾਤਰਾ, ਗਣ, ਵਿਸ਼ਰਾਮ ਅਤੇ ਤੁਕਾਂਤ ਆਦਿਕ ਨਿਯਮਾਂ ਦੀ ਪਾਬੰਦੀ ਹੋਵੇ, ਉਹ ਛੰਦ ਹੈ। ਪੰਜਾਬੀ ਪੀਡੀਆ ਅਨੁਸਾਰ ਛੰਦ ਉਹ ਕਵਿਤਾ ਜਿਸ ਵਿੱਚ ਮਾਤਰਾ, ਅੱਖਰ, ਗਣ ਆਦਿ ਨੇਮਾਂ ਦੀ ਪਾਬੰਦੀ ਹੋਵੇ, ਗਤੀ ਤੇ ਵਿਸ਼ਰਾਮ ਵੀ ਹੋਵੇ, ਉਸ ਨੂੰ ਛੰਦ ਕਿਹਾ ਜਾਂਦਾ ਹੈ।
ਆਈ ਏ ਰਿਚਰਡਸ ਅਨੁਸਾਰ ਛੰਦ ਕਵੀ ਤੇ ਪਾਠਕ ਦੋਹਾਂ ਨੂੰ ਸੰਭਾਵਤ ਲੈਅ ਦੇ ਅਨਿਸ਼ਚਿਤ ਤੇ ਵਿਸਤ੍ਰਿਤ ਸੰਸਾਰ ਵਿੱਚ ਇੱਕ ਠੋਸ ਆਧਾਰ ਤੇ ਸਿਲਸਿਲੇ ਦਾ ਨਿਸ਼ਚਿਤ ਬਿੰਦੂ ਪ੍ਰਦਾਨ ਕਰਦਾ ਹੈ। ਇਸੇ ਤਰ੍ਹਾਂ ਹੀ ਜਾਨਸਨ ਦੇ ਅਨੁਸਾਰ ਛੰਦ ਦੇ ਬਿਨਾਂ ਕਵਿਤਾ ਰਾਗ ਵਿੱਚ ਨਹੀਂ ਢਲ ਸਕਦੀ। ਇੱਕ ਹੋਰ ਅੰਗਰੇਜ਼ ਵਿਦਵਾਨ ਆਲੋਚਕ ਹੋਇਆ ਫਿਲਿਪਸ ਸਿਡਨੀ, ਇਹ ਕਹਿੰਦਾ ਹੈ ਕਿ ਛੰਦ ਕਵਿਤਾ ਦੇ ਕੱਪੜੇ ਹਨ। ਤੋ ਸਾਡੇ ਬਹੁਤ ਹੀ ਸਤਿਕਾਰਤ ਵਿਦਵਾਨ ਪੰਜਾਬੀ ਦੇ ਭਾਈ ਕਾਹਨ ਸਿੰਘ ਨਾਭਾ ਸਾਹਿਬ ਗੁਰ ਛੰਦ ਦਿਵਾਕਰ ਵਿੱਚ ਲਿਖਦੇ ਹਨ, ਜਿਸ ਕਾਵਿ ਵਿੱਚ ਮਾਤਰਾ, ਅੱਖਰ, ਗਣ, ਵਿਸਰਾਮ ਅਤੇ ਅਨੁਪਰਾਸ ਨਿਯਮਾਂ ਦੀ ਪਾਬੰਦੀ ਹੋਵੇ, ਉਹ ਛੰਦ ਹੈ। ਪ੍ਰੋਫੈਸਰ ਡੀ ਬੀ ਰਾਏ ਅਨੁਸਾਰ ਐਸੀ ਰਚਨਾ ਜੋ ਪਿੰਗਲ ਦੇ ਨਿਯਮਾਂ ਅਨੁਸਾਰ, ਅਰਥਾਤ ਵਰਨ ਜਾਂ ਅੱਖਰ ਮਾਤਰਾ ਦੀ ਗਿਣਤੀ ਮਿਣਤੀ ਦੇ ਹਿਸਾਬ ਨਾਲ ਕਿਸੇ ਤਰਤੀਬ, ਕਿਸੇ ਸੁਰ ਤਾਲ ਵਿੱਚ ਗਾਏ ਜਾਣ ਦੇ ਸਮਰੱਥ ਹੋਵੇ, ਉਹ ਛੰਦਬੱਧ ਰਚਨਾ ਕਹੀ ਜਾ ਸਕਦੀ ਹੈ। ਪ੍ਰੋਫੈਸਰ ਸੰਤ ਸਿੰਘ ਸੇਖੋਂ ਅਨੁਸਾਰ ਜਿਵੇਂ ਕੋਈ ਨਾਰੀ ਨਾਰੀਤਵ ਤੋਂ ਬਿਨਾਂ ਨਾਰੀ ਨਹੀਂ ਅਖਵਾ ਸਕਦੀ, ਇਸੇ ਤਰ੍ਹਾਂ ਕੋਈ ਕਵਿਤਾ ਛੰਦ ਬਿਨਾਂ ਕਵਿਤਾ ਨਹੀਂ ਹੋ ਸਕਦੀ। ਸਰਦਾਰ ਸੁਲੱਖਣ ਸਿੰਘ ਸਰਹੱਦੀ ਸਾਹਿਬ, ਜਿਨ੍ਹਾਂ ਨੇ ਸੰਪੂਰਨ ਪਿੰਗਲ ਤੇ ਅਰੂਜ਼ ਲਿਖਿਆ ਹੈ, ਬਹੁਤ ਮਹਾਨ ਵਿਦਵਾਨ ਨੇ ਅੱਜ ਦੇ ਸਮੇਂ ਦੇ, ਉਹਨਾਂ ਦੇ ਅਨੁਸਾਰ ਜੋ ਕਵਿਤਾ ਛੰਦਬੱਧ ਹੁੰਦੀ ਹੈ, ਉਸ ਵਿੱਚ ਅਨੂਠੀ ਲੈਅ ਤੇ ਸੰਗੀਤ ਪੈਦਾ ਹੋ ਜਾਂਦਾ ਹੈ। ਸ਼ੇਅਰ ਜਾਂ ਛੰਦ ਦੀ ਕੋਈ ਵੀ ਕਿਸਮ ਸੰਗੀਤ ਜਾਂ ਰਾਗ ਦੀ ਹੀ ਅਨੁਸਾਰੀ ਹੁੰਦੀ ਹੈ, ਯਾਨੀ ਰਾਗਾਂ ਦੀ ਲੈਅ ਤੇ ਛੰਦਾਂ ਦੀ ਮਾਤਰਕ ਤੋਰ ਇਕਸਾਰ ਤੁਰਦੀ ਹੈ। ਰਾਗਾਂ ਵਿੱਚ ਵੀ ਗਣ ਚਾਲ ਹੁੰਦੀ ਹੈ। ਜੇਕਰ ਛੰਦ ਵਿੱਚ ਲੰਮੀ ਸੁਰ, ਜਿਹਨੂੰ ਅਸੀਂ ਗੁਰੂ ਕਹਿੰਦੇ ਹਾਂ, ਤੇ ਨਿੱਕੀ ਸੁਰ, ਜਿਸ ਨੂੰ ਅਸੀਂ ਲਘੂ ਕਹਿੰਦੇ ਹਾਂ, ਇਹ ਹੁੰਦੀ ਹੈ, ਤਾਂ ਰਾਗਾਂ ਵਿੱਚ ਵੀ ਲੰਮੀਆਂ ਤੇ ਨਿੱਕੀਆਂ ਸੁਰਾਂ ਦੇ ਮੇਲ ਅਤੇ ਉਹਨਾਂ ਦੀ ਤੋਰ ਹੀ ਸੰਗੀਤਕ ਸੁਰਾਂ ਪੈਦਾ ਕਰਦੀ ਹੈ। ਜਦੋਂ ਸ਼ੇਅਰ ਨੂੰ ਗਾ ਕੇ ਜਾਂ ਮਾਨਸਿਕ ਤੌਰ ਤੇ ਰੂਹ ਵਿੱਚ ਗੁਣਗੁਣਾ ਕੇ ਪੜ੍ਹਿਆ ਜਾਏ ਤਾਂ ਉਸ ਦਾ ਅਸਰ ਦੁੱਗਣਾ ਹੋ ਜਾਂਦਾ ਹੈ। ਇਸ ਨਾਲ ਬਿਆਨ ਦੀ ਸੁੰਦਰਤਾ ਬਹਾਲ ਹੁੰਦੀ ਹੈ ਅਤੇ ਸੁੰਦਰਤਾ ਕਿਸੇ ਵੀ ਕਵਿਤਾ ਵਿੱਚ ਮੁੱਢਲਾ ਗੁਣ ਹੁੰਦਾ ਹੈ। ਸਰ ਪ੍ਰੇਮ ਸਿੰਘ ਮਸਤਾਨਾ ਅਨੁਸਾਰ ਜਿਸ ਕਾਵਿ ਰਚਨਾ ਵਿੱਚ ਵਰਣ, ਗੁਣ, ਗਣ, ਵਿਸ਼ਰਾਮ, ਤੁਕਾਂਤ ਆਦਿ ਦੀ ਪਾਬੰਦੀ ਹੋਵੇ, ਉਹ ਛੰਦ ਹੈ। ਇਸੇ ਤਰ੍ਹਾਂ ਹੀ ਤੋਲ ਤੁਕਾਂਤ ਵਿੱਚ ਲਿਖਿਆ ਹਰ ਵਾਕ ਛੰਦ ਹੈ। ਤੋ ਕਾਵਿ ਸਾਹਿਤ ਵਿੱਚ ਛੰਦ ਦੇ ਦੋ ਹੀ ਅਰਥ ਪ੍ਰਧਾਨ ਮੰਨੇ ਜਾਂਦੇ ਹਨ। ਇੱਕ ਉਹ ਵਿਦਿਆ ਜਿਸ ਵਿੱਚ ਛੰਦ ਦੇ ਲੱਛਣ ਆਦਿ ਦਾ ਗਿਆਨ ਦਿੱਤਾ ਜਾਂਦਾ ਹੈ ਤੇ ਦੂਜੇ ਅਜਿਹੀ ਰਚਨਾ ਜੋ ਅੱਖਰ, ਮਾਤਰਾ, ਗਣ ਆਦਿ ਨਿਯਮਾਂ ਤੇ ਆਧਾਰਿਤ ਹੋਵੇ। ਇਸ ਤਰ੍ਹਾਂ ਵਜ਼ਨ ਤੋਲ ਵਿੱਚ ਲਿਖਿਆ ਹਰ ਵਾਕ ਛੰਦ ਹੈ ਅਤੇ ਦੂਜੇ ਸ਼ਬਦਾਂ ਵਿੱਚ ਹਰ ਪਦ ਅਥਵਾ ਕਵਿਤਾ ਛੰਦ ਹੈ। ਛੰਦਾਬੰਦੀ ਤੋਂ ਬਿਨਾਂ ਰਚੀ ਕਵਿਤਾ ਜਿਹੜੀ ਹੈ, ਇਹ ਕਵਿਤਾ ਬੇਜੋੜ ਹੁੰਦੀ ਹੈ, ਬੇਰਸ ਹੁੰਦੀ ਹੈ। ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਛੰਦ ਹੀ ਕਵਿਤਾ ਦਾ ਸ਼ਿੰਗਾਰ ਹੁੰਦੇ ਹਨ। ਛੰਦ ਕਵਿਤਾ ਦੀ ਜਿੰਦ ਜਾਨ ਹੁੰਦੇ ਹਨ। ਛੰਦ ਬੱਧ ਕਵਿਤਾ ਨਾਲ ਕੰਨਾਂ ਨੂੰ ਵੀ ਰਸ ਆਉਂਦਾ ਹੈ ਤੇ ਸੁਣਨ ਵਾਲੇ ਦੇ ਮਨ ਨੂੰ ਵੀ ਖਿੱਚ ਪੈਂਦੀ ਹੈ। ਅਤੇ ਜੇ ਕਿਸੇ ਸ਼ੇਅਰ ਦਾ ਵਜ਼ਨ ਘੱਟ ਜਾਂ ਵੱਧ ਹੋਵੇ ਤਾਂ ਅਸੀਂ ਇਸ ਨੂੰ ਕਹਿੰਦੇ ਹਾਂ, ਇਹ ਸਕਤਾ ਹੁੰਦਾ ਹੈ, ਇੱਕ ਪੱਥਰ ਦੀ ਤਰ੍ਹਾਂ ਹੈ ਜਿਹੜਾ ਕਿ ਠਾਹ ਸਾਡੇ ਸੀਨੇ ਵਿੱਚ ਵੱਜਦਾ ਹੈ। ਤੋ ਵਜ਼ਨ ਘੱਟ ਜਾਂ ਵੱਧ ਹੋਵੇ ਤਾਂ ਸੁਣਨ ਵਾਲੇ ਦਾ ਸਵਾਦ ਮਾਰਿਆ ਜਾਂਦਾ ਹੈ। ਸਮੇਂ-ਸਮੇਂ ਤੇ ਕਵੀ ਪੁਰਾਣੇ ਛੰਦ ਵੀ ਵਰਤਦੇ ਰਹੇ ਨੇ ਤੇ ਸਮੇਂ ਤੇ ਲੋੜ ਅਨੁਸਾਰ ਅਦਲਾ ਬਦਲੀ ਕਰਕੇ ਨਵੇਂ ਛੰਦਾਂ ਨੂੰ ਵੀ ਜਨਮ ਦਿੰਦੇ ਰਹੇ ਨੇ। ਤੋ ਜਿਹੜਾ ਵਾਰਿਸ ਸ਼ਾਹ ਸਾਡੇ ਬੜੇ ਮਹਾਨ ਕਵੀ ਹੋਏ ਨੇ, ਜਿਨ੍ਹਾਂ ਨੇ ਹੀਰ ਲਿਖੀ ਆ, ਉਹ ਵੀ ਸ਼ਾਇਰੀ ਦਾ ਜ਼ਰੂਰੀ ਅੰਗ ਮੰਨਦੇ ਨੇ ਛੰਦ ਨੂੰ। ਉਹਨਾਂ ਦੀ ਇੱਕ ਲਾਈਨ ਮੈਂ ਆਪ ਜੀ ਦੇ ਸਾਹਮਣੇ ਰੱਖ ਰਿਹਾ ਹਾਂ। ਇਲਮ ਸ਼ਾਇਰੀ ਦਾ ਜਿਸ ਨੂੰ ਪਤਾ ਨਹੀਂ, ਇਲਮ ਸ਼ਾਇਰੀ ਦਾ ਜਿਸ ਨੂੰ ਪਤਾ ਨਹੀਂ, ਉਸ ਨੂੰ ਇਲਮ ਅਰੂਜ਼ ਪੜ੍ਹਾਈਏ ਜੀ। ਇਹ ਵੀ ਆਮ ਤੌਰ ਤੇ ਸੁਣਦੇ ਆ ਰਹੇ ਹਾਂ ਕਿ ਪਿੰਗਲ ਬਾਝ ਕਵੀਸ਼ਰੀ, ਗੀਤਾ ਬਾਝ ਗਿਆਨ, ਇਹ ਨਹੀਂ ਹੋ ਸਕਦਾ। ਤੋ ਛੰਦ ਸ਼ਾਸਤਰ ਵਿੱਚ ਪ੍ਰਵੀਨਤਾ ਜਿਹੜੀ ਹੈ, ਇਹ ਕਵੀ ਦਾ ਵੱਡਾ ਗੁਣ ਮੰਨਿਆ ਜਾਂਦਾ ਹੈ। ਪੁਰਾਤਨ ਕਾਲ ਵਿੱਚ ਲਗਭਗ ਸਾਰੀ ਕਵਿਤਾ ਛੰਦਾਬੰਦੀ ਵਿੱਚ ਹੀ ਹੈ ਤੇ ਵੇਦਾਂ ਦੇ ਮੰਤਰ ਛੰਦਬੱਧ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਉਹ ਰਾਗਾਂ ਦੇ ਵਿੱਚ ਹੈ ਤੇ ਛੰਦਾਬੱਧ ਹੈ। ਤੋ ਜੋ ਛੰਦ ਸ਼ਾਸਤਰ ਹੈ, ਇਹ ਕੀ ਚੀਜ਼ ਨੇ ਜਿਨ੍ਹਾਂ ਤੋਂ ਸਾਨੂੰ ਛੰਦ ਬਾਰੇ ਪਤਾ ਲੱਗਦਾ ਹੈ? ਸਮੇਂ-ਸਮੇਂ ਤੇ ਛੰਦਾਂ ਦੀ ਜਾਣਕਾਰੀ ਦੇਣ ਲਈ ਛੰਦ ਸ਼ਾਸਤਰ ਦੀ ਰਚਨਾ ਕੀਤੀ ਗਈ।
ਮੁੱਢਲੇ ਰੂਪ ਵਿੱਚ ਛੰਦਾਂ ਨੂੰ ਦੋ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਹੈ। ਇੱਕ ਆਚਾਰੀਆ ਸ਼੍ਰੇਣੀ, ਜੋ ਛੰਦ ਸ਼ਾਸਤਰ ਦਾ ਸ਼ਾਸਤਰੀ ਢੰਗ ਨਾਲ ਨਿਰੂਪਣ ਕਰਦੀ ਹੈ, ਤੇ ਦੂਸਰੀ ਕਵੀ ਸ਼੍ਰੇਣੀ, ਜੋ ਛੰਦ ਸ਼ਾਸਤਰ ਅਨੁਸਾਰ ਸਾਰੇ ਵਿਸ਼ਿਆਂ ਤੇ ਵੱਖ-ਵੱਖ ਰਚਨਾਵਾਂ ਪੇਸ਼ ਕਰਦੀ ਹੈ। ਪੰਜਾਬੀ ਪੀਡੀਆ ਅਨੁਸਾਰ ਛੰਦ ਦੋ ਪ੍ਰਕਾਰ ਦੇ ਹਨ। ਪਹਿਲਾ ਹੈ ਵੈਦਿਕ ਛੰਦ। ਇਹਨਾਂ ਦਾ ਪ੍ਰਯੋਗ ਵੇਦਾਂ ਵਿੱਚ ਮਿਲਦਾ ਹੈ। ਇਹਨਾਂ ਵਿੱਚ ਹੁਸਵ, ਦੀਰਘ, ਪਲਤ ਅਤੇ ਸਵਰਿਤ ਚਾਰ ਪ੍ਰਕਾਰ ਦੇ ਸਵਰਾਂ ਦਾ ਵਿਚਾਰ ਕੀਤਾ ਗਿਆ ਹੈ। ਇਸੇ ਤਰ੍ਹਾਂ ਦੂਸਰਾ ਹੈ ਲੌਕਿਕ ਛੰਦ। ਲੌਕਿਕ ਛੰਦ ਦਾ ਪ੍ਰਯੋਗ ਸਾਹਿਤ ਵਿੱਚ ਕੀਤਾ ਜਾਂਦਾ ਹੈ। ਵਾਸਤਵ ਵਿੱਚ ਲੌਕਿਕ ਛੰਦ ਉਹ ਛੰਦ ਹੈ ਜਿਨ੍ਹਾਂ ਦੀ ਵਰਤੋਂ ਜਾਂ ਪ੍ਰਚਾਰ ਆਮ ਲੋਕ ਕਰਦੇ ਹਨ। ਇਹ ਛੰਦ ਕਿਸੇ ਨਿਸ਼ਚਿਤ ਨਿਯਮ ਤੇ ਆਧਾਰਿਤ ਨਹੀਂ ਹੁੰਦੇ, ਸਗੋਂ ਵਧੇਰੇ ਕਰਕੇ ਤਾਲ ਅਤੇ ਲੈਅ ਆਧਾਰਿਤ ਹੀ ਹੁੰਦੇ ਹਨ। ਸਾਡੇ ਬਹੁਤ ਹੀ ਵਿਦਵਾਨ ਹੋਏ ਨੇ ਡਾਕਟਰ ਸੰਸਾਰ Chand, ਉਹਨਾਂ ਨੇ ਆਪਣੀ ਪੁਸਤਕ ਛੰਦ ਅਲੰਕਾਰ ਪ੍ਰਦੀਪ ਵਿੱਚ ਛੰਦ ਦੀ ਵਰਤੋਂ ਦੋ ਭਾਗਾਂ ਵਿੱਚ, ਅਰਥਾਤ ਵੈਦਿਕ ਛੰਦ ਤੇ ਲੌਕਿਕ ਛੰਦ ਵਿੱਚ ਕਰਕੇ ਵੈਦਿਕ ਛੰਦ ਦੇ ਪੰਜ ਉਪਭੇਦ ਤੇ ਲੌਕਿਕ ਛੰਦ ਦੇ ਦੋ ਭੇਦ, ਅਰਥਾਤ ਵਰਣਿਕ ਛੰਦ ਅਤੇ ਮਾਤਰਿਕ ਛੰਦ ਕੀਤੇ ਹਨ। ਇੱਕ ਗੱਲ ਸਾਨੂੰ ਯਾਦ ਰੱਖਣੀ ਪਏਗੀ ਕਿ ਭਾਰਤੀ ਛੰਦ ਪਰੰਪਰਾ ਦਾ ਇਤਿਹਾਸ ਆਦਿ ਕਾਲ ਤੋਂ ਚੱਲਦਾ ਆ ਰਿਹਾ ਹੈ ਅਤੇ ਵੈਦਿਕ ਸਾਹਿਤ ਵੀ ਛੰਦਬੱਧ ਹੈ, ਜਿਵੇਂ ਆਪਾਂ ਪਹਿਲਾਂ ਵੀ ਵਿਚਾਰ ਕੀਤਾ ਹੈ। ਛੰਦ ਸ਼ਾਸਤਰ ਨੂੰ ਪੱਕਾ ਸ਼ਾਸਤਰ ਵੀ ਮੰਨਿਆ ਜਾਂਦਾ ਹੈ, ਕਿਉਂਕਿ ਇਹ ਗਣਿਤ ਉੱਤੇ ਆਧਾਰਿਤ ਹੈ। ਤੋ ਸੰਪੂਰਨ ਪਿੰਗਲ ਤੇ ਅਰੂਜ਼ ਦੇ ਲੇਖਕ ਸਤਿਕਾਰਯੋਗ ਸਰਦਾਰ ਸੁਲੱਖਣ ਸਿੰਘ ਸਰਹੱਦੀ ਸਾਹਿਬ ਅਨੁਸਾਰ ਸਾਡੇ ਜਜ਼ਬੇ ਤੇ ਮਨੋਭਾਵਾਂ ਤੋਂ ਉਪਜੀ ਸ਼ਬਦਬੱਧ ਰਚਨਾ ਕਵਿਤਾ ਹੁੰਦੀ ਹੈ ਅਤੇ ਅਜਿਹੀ ਮਨੋਸਥਿਤੀ ਸਦਾ ਹੀ ਸ਼ਬਦ ਨੂੰ ਇੱਕ ਅਨੋਖੀ ਲੈਅ ਦਿੰਦੀ ਹੈ। ਰੋਣਾ, ਹੱਸਣਾ, ਗਾਉਣਾ, ਗੁੱਸੇ ਵਿੱਚ ਆਉਣਾ ਜਾਂ ਕਿਸੇ ਵੀ ਪ੍ਰਕਾਰ ਦੇ ਮਨੋਵੇਗ ਜਦੋਂ ਵੀ ਸੰਜਮ ਅਤੇ ਸ਼ਬਦਾਂ ਦੇ ਮਾਧਿਅਮ ਰਾਹੀਂ ਕਵਿਤਾ ਦਾ ਰੂਪ ਧਾਰ ਲੈਂਦੇ ਹਨ, ਤਾਂ ਉਹਨਾਂ ਦਾ ਛੰਦਮਈ ਹੋ ਜਾਣਾ ਇੱਕ ਸੁਭਾਵਿਕ ਅਤੇ ਲਾਜ਼ਮੀ ਜਿਹੀ ਗੱਲ ਹੋ ਜਾਂਦੀ ਹੈ। ਤੋ ਅੱਜ ਜੋ ਆਪਾਂ ਵਿਚਾਰ ਚਰਚਾ ਕਰ ਰਹੇ ਛੰਦਾਂ ਬਾਰੇ, ਇਸ ਦੇ ਬਾਰੇ ਵਿੱਚ ਅਖੀਰ ਵਿੱਚ ਮੈਂ ਸੰਖੇਪ ਵਿੱਚ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਵਾਂ ਕਿ ਭਾਰਤ ਵਿੱਚ ਛੰਦ ਵਿਦਿਆ ਦਾ ਸਭ ਤੋਂ ਪੁਰਾਣਾ ਗ੍ਰੰਥ ਜੋ ਸਾਨੂੰ ਮਿਲਦਾ ਹੈ, ਉਹ ਪਿੰਗਲ ਰਿਸ਼ੀ ਦਾ ਲਿਖਿਆ ਹੋਇਆ ਗ੍ਰੰਥ ਹੈ, ਜਿਸ ਨੂੰ ਅਸੀਂ ਪਿੰਗਲ ਸ਼ਾਸਤਰ ਵੀ ਕਹਿੰਦੇ ਹਾਂ। ਦੂਸਰੀ ਗੱਲ, ਛੰਦ ਕਵਿਤਾ ਦਾ ਇੱਕ ਜ਼ਰੂਰੀ ਤੱਤ ਹੈ। ਮੱਧਕਾਲ ਵਿੱਚ ਜਿੰਨੀ ਵੀ ਕਵਿਤਾ ਮਿਲਦੀ ਹੈ, ਉਹ ਸਾਰੀ ਛੰਦਾਬੱਧ ਕਵਿਤਾ ਹੈ। ਤੀਸਰੀ ਗੱਲ, ਛੰਦ ਭਾਵਾਂ ਤੇ ਖਿਆਲਾਂ ਨੂੰ ਇੱਕ ਲੜੀ ਵਿੱਚ ਪਰੋਂਦੇ ਹਨ। ਮਾਤਰਾ ਜਾਂ ਵਰਨਾਂ ਦੀ ਖਾਸ ਵਿਉਂਤ ਤੇ ਗਿਣਤੀ ਨਾਲ, ਸੁਰ ਤਾਲ ਅਤੇ ਤੋਲ ਤੁਕਾਂਤ ਨਾਲ ਇਹਨਾਂ ਦਾ ਜੋ ਮੇਲ ਹੁੰਦਾ ਹੈ, ਉਹ ਛੰਦ ਹੈ। ਅਤੇ ਇਸ ਤਰ੍ਹਾਂ ਦੀ ਛੰਦਬੱਧ ਰਚਨਾ ਨੂੰ ਯਾਦ ਕਰਨਾ ਵੀ ਬੜਾ ਹੀ ਸੌਖਾ ਹੁੰਦਾ ਹੈ। ਇੱਕ ਹੋਰ ਗੱਲ ਕਿ ਛੰਦਬੱਧ ਕਵਿਤਾ ਰਾਹੀਂ ਥੋੜ੍ਹੇ ਸ਼ਬਦਾਂ ਵਿੱਚ ਵੱਡੀ ਗੱਲ ਕਹੀ ਜਾ ਸਕਦੀ ਹੈ ਅਤੇ ਸਰੋਤੇ ਧਿਆਨ ਨਾਲ ਸੁਣਦੇ ਵੀ ਨੇ ਅਤੇ ਉਕਤਾਉਂਦੇ ਵੀ ਨੇ। ਤੋ ਇੱਕ ਗੱਲ ਹੋਰ ਕਿ ਛੰਦ ਕਵਿਤਾ ਦੇ ਪ੍ਰਭਾਵ ਵਿੱਚ ਵਾਧਾ ਕਰਦੇ ਹਨ ਅਤੇ ਕਵਿਤਾ ਨੂੰ ਵਾਰਤਕ ਤੋਂ ਅਲੱਗ ਕਰਦੇ ਹਨ। ਤੋ ਇੱਕ ਬਹੁਤ ਹੀ ਹੋਰ ਵੱਡੀ ਗੱਲ ਕਿ ਛੰਦ ਕਵਿਤਾ ਵਿੱਚ ਰਸ, ਰਾਗ ਅਤੇ ਸੰਗੀਤ ਪੈਦਾ ਕਰਦੇ ਹਨ ਅਤੇ ਸ਼ੇਅਰ ਨੂੰ ਗਾ ਕੇ ਪੜ੍ਹਨ ਨਾਲ ਉਸ ਦਾ ਸੁਹੱਪਣ ਤੇ ਅਸਰ ਦੂਣਾ ਹੋ ਜਾਂਦਾ ਹੈ ਅਤੇ ਸਰੋਤਿਆਂ ਅਤੇ ਪਾਠਕਾਂ ਦੇ ਮਨ ਨੂੰ ਕੀਲ ਲੈਂਦਾ ਹੈ। ਤੋ ਛੰਦਾਂ ਬਾਰੇ ਗਿਆਨ ਦੇਣ ਵਾਲੀਆਂ ਪੁਸਤਕਾਂ ਨੂੰ ਅਰੂਜ਼ ਤੇ ਪਿੰਗਲ ਦੀ ਜਾਣਕਾਰੀ ਦੇਣ ਵਾਲੀਆਂ ਪੁਸਤਕਾਂ ਜਾਂ ਛੰਦ ਸ਼ਾਸਤਰ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਬਾਰੇ ਆਪਾਂ ਪਿਛਲੇ ਲੈਕਚਰਾਂ ਦੇ ਵਿੱਚ ਗੱਲ ਵੀ ਕੀਤੀ ਹੈ ਕਿ ਅੱਜ ਕੱਲ੍ਹ ਕਿਹੜੀਆਂ ਪੁਸਤਕਾਂ ਸਾਨੂੰ ਅਰੂਜ਼ ਤੇ ਪਿੰਗਲ ਦੀਆਂ ਪ੍ਰਾਪਤ ਹੁੰਦੀਆਂ ਹਨ, ਸਾਨੂੰ ਸਾਰਿਆਂ ਨੂੰ ਪੜ੍ਹਨੀਆਂ ਚਾਹੀਦੀਆਂ ਹਨ। ਤੋ ਜੋ ਛੰਦ ਦੀਆਂ ਕਿਸਮਾਂ ਹਨ, ਇਹਨਾਂ ਦੀਆਂ ਆਪੋ ਆਪਣੀਆਂ ਸੀਮਾਵਾਂ ਨੇ, ਆਪਾਂ ਅੱਗੇ ਜਾ ਕੇ ਇਹਨਾਂ ਬਾਰੇ ਵਿਚਾਰ ਚਰਚਾ ਕਰਾਂਗੇ ਤੇ ਖਾਸ ਖਾਸ ਜਿਹੜੀਆਂ ਛੰਦਾਂ ਦੀਆਂ ਵੰਨਗੀਆਂ ਨੇ, ਇਹਨਾਂ ਬਾਰੇ ਵੀ ਵਿਚਾਰਾਂ ਦੀ ਸਾਂਝ ਕਰਾਂਗੇ। ਦਾਸ ਦੀ YouTube doctor Hari Singh Jachak ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਇਸ ਦੇ ਨਾਲ ਹੀ ਜੋ ਇਹ ਲੈਕਚਰ ਆਪਾਂ ਸਾਂਝੇ ਕਰ ਰਹੇ ਹਾਂ, ਇਹਨਾਂ ਨੂੰ ਅੱਗੇ ਦੀ ਅੱਗੇ ਜਿਹੜਾ ਹੈ ਉਹ ਭੇਜਣ ਦੀ ਵੀ ਕਿਰਪਾਲਤਾ ਕਰੋ, ਤਾਂ ਕਿ ਸਾਰੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਇਸ ਦਾ ਲਾਭ ਮਿਲ ਸਕੇ, ਇਸ ਦਾ ਫਾਇਦਾ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ।